ਪਰਿਵਾਰਾਂ ਦੇ ਫੋਨ ਨੰਬਰ ਸਮੇਤ ਛੇ ਦਸੰਬਰ ਦੇ ਰਿਸ਼ਤੇ ਨੋਟ ਕਰੋ ਜੀ ਤੇ ਪਰਿਵਾਰਾਂ ਦੇ ਨਾਲ ਸਿੱਧੀ ਗੱਲਬਾਤ ਕਰੋ। ਅੱਜ ਆਪਣੇ ਕੋਲੇ ਪਹਿਲਾ ਰਿਸ਼ਤਾ ਲੜਕੇ ਦਾ ਆ ਜੀ, ਪਠਾਨਕੋਟ ਤੋਂ ਹੈ ਲੜਕਾ। ਕਾਸਟ ਇਹਨਾਂ ਦੀ ਰਵਿਦਾਸੀ ਹੈ ਜੀ, ਉਮਰ ਉੱਨੀ ਸੌ ਛਿਆਨਵੇਂ ਦੇ ਵਿੱਚ ਹੈ ਮੁੰਡੇ ਦੀ। ਕੱਦ ਪੰਜ ਫੁੱਟ ਸੱਤ ਇੰਚ ਹੈ ਜੀ। ਜਨਮ ਸਥਾਨ ਇਹਨਾਂ ਦਾ ਪਠਾਨਕੋਟ ਦੇ ਵਿੱਚ ਹੈ। ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਜੀ ਬੀਟੈਕ ਈਐਸਈ। ਸੋ ਭੈਣ ਭਰਾ ਕੋਈ ਨਹੀਂ, ਮੁੰਡਾ ਇਕੱਲਾ ਹੈ ਜੀ। ਕੰਮਕਾਰ ਹੈ, ਮੁੰਡਾ ਆਨਲਾਈਨ ਵਰਕ ਕਰਦਾ ਹੈ ਜੀ ਮਾਰਕੀਟਿੰਗ ਮੈਨੇਜਮੈਂਟ ਦੀ ਐਟ ਕੈਨੇਡਾ ਕੰਪਨੀ ਦੇ ਵਿੱਚ ਜੀ। ਸੈਲਰੀ ਇਹਨਾਂ ਦੀ ਦਸ ਤੋਂ ਬਾਰਾਂ ਲੱਖ ਰੁਪਈਆ ਸਾਲਾਨਾ ਹੈ ਜੀ। ਪਿਤਾ ਇਹਨਾਂ ਦੇ ਐਕਸ ਆਈਐਨਐਸਪੀ ਰੈਂਕ ਦੇ ਉੱਪਰ ਨੇ। ਪਰਿਵਾਰ ਵੱਲੋਂ ਜੋ ਮੰਗ ਹੈ ਜੀ, ਲੜਕੀ ਨੇ ਬੀਟੈਕ ਕਰੀ ਹੋਵੇ ਜਾਂ ਬਰਾਬਰ ਦੀ ਪੜ੍ਹਾਈ ਕੀਤੀ ਹੋਵੇ, ਵਧੀਆ ਪਰਿਵਾਰ ਦੀ ਰਵਿਦਾਸੀਆ ਕਾਸਟ ਦੀ ਲੜਕੀ ਹੋਵੇ ਜੀ। ਪਠਾਨਕੋਟ ਦੇ ਇਹਨਾਂ ਦੇ ਏਰੀਏ ਦੇ ਪੰਦਰਾਂ ਤੋਂ ਵੀਹ ਕਿਲੋਮੀਟਰ ਏਰੀਆ ਤੱਕ ਹੀ ਇਹਨਾਂ ਨੂੰ ਸੰਪਰਕ ਕੀਤਾ ਜਾਵੇ। ਕਾਲੀ ਪੱਟੀ 'ਚ ਇਸ ਪਰਿਵਾਰ ਦਾ ਨੰਬਰ ਹੈ, ਪਰਿਵਾਰ ਦੇ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਆਪਣੇ ਕੋਲ ਆਇਆ ਜੀ, ਲੜਕੇ ਦਾ ਨਾਮ ਸ਼ੁਭਮਦੇਵ ਮੰਗਲੀਕ ਹੈ ਜੀ ਮੁੰਡਾ ਇਹ। ਪਤਾ ਲੁਧਿਆਣਾ ਸ਼ਹਿਰ ਤੋਂ ਨੇ ਜੀ ਇਹ। ਕਾਸਟ ਇਹਨਾਂ ਦੀ ਟੌਂਕ ਛੱਤਰੀ ਹੈ, ਗੋਤ ਇਹਨਾਂ ਦਾ ਡੇਢ ਹੈ ਜੀ। ਉਮਰ ਬਾਈ ਗਿਆਰਾਂ ਉੱਨੀ ਸੌ ਸਤਾਨਵੇਂ ਦੇ ਵਿੱਚ ਮੁੰਡੇ ਦਾ ਜਨਮ ਹੈ ਜੀ। ਜਨਮ ਸਥਾਨ ਲੁਧਿਆਣੇ ਦੇ ਵਿੱਚ ਹੈ। ਜਨਮ ਟਾਈਮ ਅੱਠ ਪੰਜਾਹ ਪੀ ਐਮ ਜੀ। ਕੱਦ ਮੁੰਡੇ ਦਾ ਪੰਜ ਫੁੱਟ ਅੱਠ ਇੰਚ ਹੈ। ਪੜ੍ਹਾਈ ਇਹਨਾਂ ਨੇ ਬੀਏ ਪਾਸ ਕਰੀ ਹੋਈ ਆ। ਭੈਣ ਮੁੰਡੇ ਦੀ ਇੱਕ ਹੈ ਜੀ ਤੇ ਮੈਰਿਡ ਆ। ਕੰਮਕਾਰ ਹੈ ਜੀ ਮੁੰਡੇ ਦਾ ਆਪਣਾ ਬਿਜ਼ਨਸ ਆ। ਬਹੁਤ ਵਧੀਆ ਘਰ ਪਰਿਵਾਰ ਤੇ ਆਮਦਨ ਹੈ ਜੀ। ਪਰਿਵਾਰ ਵੱਲੋਂ ਮੰਗ ਹੈ ਜੀ, ਕੁੜੀ ਵਧੀਆ ਪਰਿਵਾਰ ਦੀ ਘਰੇਲੂ ਹੋਵੇ, ਘਰ ਸੰਭਾਲਣ ਵਾਲੀ ਹੋਵੇ ਜੀ। ਸੋ ਕਾਲੀ ਪੱਟੀ 'ਚ ਇਸ ਪਰਿਵਾਰ ਦਾ ਨੰਬਰ ਹੈ, ਤੁਸੀਂ ਪਰਿਵਾਰ ਦੇ ਨੰਬਰ ਤੇ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਜੋ ਰਿਸ਼ਤਾ ਆਪਣੇ ਕੋਲ ਆਇਆ ਜੀ, ਨਾਮ ਤਲਵਿੰਦਰ ਸਿੰਘ ਸਿੱਧੂ, ਪਤਾ ਨਵਾਂ ਸ਼ਹਿਰ ਤੋਂ ਹੈ ਜੀ ਮੁੰਡਾ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ। ਉਮਰ ਮੁੰਡੇ ਦੀ ਇਕੱਤੀ ਸਾਲ ਹੈ। ਕੱਦ ਪੰਜ ਫੁੱਟ ਸੱਤ ਇੰਚ ਹੈ ਜੀ। ਪੜ੍ਹਾਈ ਇਹਨਾਂ ਨੇ ਜੋ ਮੁੰਡੇ ਨੇ ਕਰੀ ਹੋਈ ਹੈ ਪਲੱਸ ਟੂ। ਵੈਸ਼ਨੋ ਪਰਿਵਾਰ ਹੈ ਜੀ ਇਹ। ਕੰਮਕਾਰ ਹੈ ਜੀ ਮੁੰਡੇ ਦੇ ਇਲੈਕਟ੍ਰੋਨਿਕ ਅਤੇ ਸਮਰਸੀਬਲ ਮੋਟਰ ਦੀ ਆਪਣੀ ਦੁਕਾਨ ਹੈ। ਬਹੁਤ ਵਧੀਆ ਘਰ ਪਰਿਵਾਰ ਤੇ ਆਮਦਨ ਹੈ ਜੀ ਇਹਨਾਂ ਕੋਲ। ਪਰਿਵਾਰ ਦੀ ਮੰਗ ਹੈ ਜੀ, ਕੁੜੀ ਘਰੇਲੂ ਹੋਵੇ, ਵਧੀਆ ਪਰਿਵਾਰ ਦੀ ਸੁੰਦਰ ਲੜਕੀ ਹੋਵੇ ਜੀ, ਲੜਕੀ ਪੜ੍ਹੀ ਲਿਖੀ ਹੋਵੇ ਤੇ ਵੈਸ਼ਨੋ ਪਰਿਵਾਰ ਹੋਵੇ ਜੀ। ਸੋ ਕਾਲੀ ਪੱਟੀ 'ਚ ਇਸ ਪਰਿਵਾਰ ਦਾ ਨੰਬਰ ਹੈ ਜੀ, ਦੋ ਨੰਬਰ ਦਿੱਤੇ ਗਏ ਨੇ। ਤੁਸੀਂ ਦੋਨਾਂ ਨੰਬਰਾਂ ਤੇ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ ਤੇ ਆਪਣਾ ਰਿਸ਼ਤਾ ਪੱਕਾ ਕਰ ਸਕਦੇ ਹੋ ਜੀ। ਅਗਲਾ ਜੋ ਰਿਸ਼ਤਾ ਆਪਣੇ ਕੋਲ ਲੜਕੇ ਦਾ ਆ ਜੀ, ਨਾਮ ਸਿੰਘ, ਪਤਾ ਹੁਸ਼ਿਆਰਪੁਰ ਤੋਂ ਹੈ ਲੜਕਾ। ਕਾਸਟ ਇਹਨਾਂ ਦੀ ਰਾਮਗੜ੍ਹੀਆ ਹੈ ਜੀ, ਵਿਰਦੀ ਤੇ ਰੇਤ ਇਹਨਾਂ ਦਾ ਗੋਤ ਹੈ। ਉਮਰ ਇਹਨਾਂ ਦੀ ਦਸ ਅਪ੍ਰੈਲ ਉੱਨੀ ਸੌ ਚੁਰਾਨਵੇਂ ਦੇ ਵਿੱਚ ਹੈ ਜੀ। ਕੱਦ ਮੁੰਡੇ ਦਾ ਪੰਜ ਫੁੱਟ ਦੋ ਇੰਚ ਹੈ। ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਬੀਟੈਕ ਇਨ ਸਿਵਲ ਇੰਜੀਨੀਅਰਿੰਗ। ਕੰਮਕਾਰ ਹੈ ਜੀ ਕੈਨੇਡਾ ਦੇ ਵਿੱਚ ਮੁੰਡਾ ਇਹ ਵਰਕ ਪਰਮਿਟ ਆ। ਫੁੱਲ ਟਾਈਮ ਸਿਕਿਉਰਿਟੀ ਦਾ ਮੁੰਡਾ ਕੰਮ ਕਰਦਾ ਜੀ। ਆਪਣਾ ਇਹਨਾਂ ਦਾ ਬਿਜ਼ਨਸ ਹੈ। ਬਹੁਤ ਵਧੀਆ ਘਰ ਪਰਿਵਾਰ ਹੈ ਜੀ। ਮੁੰਡਾ ਫਿਟਨੈਸ ਟ੍ਰੇਨਰ ਹੈ ਜੀ ਇਹ। ਪਰਿਵਾਰ ਦੀ ਮੰਗ ਹੈ ਜੀ, ਕੁੜੀ ਕੈਨੇਡਾ ਦੇ ਵਿੱਚ ਵਰਕ ਪਰਮਿਟ ਹੋਵੇ ਜਾਂ ਪੀਆਰ ਹੋਵੇ, ਪੰਜਾਬ ਦੇ ਵਿੱਚ ਹੋਵੇ ਤਾਂ ਵਧੀਆ ਪਰਿਵਾਰ ਦੀ ਘਰੇਲੂ ਲੜਕੀ ਹੋਵੇ ਜੀ, ਘੱਟੋ ਘੱਟ ਬਾਰਾਂ ਪਾਸ ਹੋਵੇ। ਸੋ WhatsApp number ਹੈ ਜੋ ਪਰਿਵਾਰ ਦਾ ਦਿੱਤਾ ਗਿਆ ਜੀ। ਪਰਿਵਾਰ ਦੇ ਨਾਲ ਤੁਸੀਂ WhatsApp ਰਾਹੀਂ ਕਾਲ ਜਾਂ ਮੈਸੇਜ ਕਰਕੇ ਪੂਰੀ ਜਾਣਕਾਰੀ ਲੈ ਕੇ ਆਪਣਾ ਰਿਸ਼ਤਾ ਪੱਕਾ ਕਰ ਸਕਦੇ ਹੋ ਜੀ।